ਲੁਧਿਆਣਾ ਦੇ ਬਸੰਤ ਚੌਂਕੀ ਦੀ ਪੁਲਿਸ ਨੇ ਅੰਮ੍ਰਿਤਸਰ ਤੋਂ ਚੋਰੀ ਹੋਏ ਨਵਜੰਮੇ ਬੱਚੇ ਨੂੰ ਲੁਧਿਆਣਾ ਲਿਆਉਣ ਵਾਲੀ ਇੱਕ ਮਹਿਲਾ ਅਤੇ ਵਿਅਕਤੀ ਨੂੰ ਲੁਧਿਆਣਾ ਦੇ ਬੱਸ ਸਟੈਂਡ ਨਜ਼ਦੀਕ ਤੋਂ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਪੁਲਿਸ ਨੇ ਨਵਜੰਮੇ ਬੱਚੇ ਨੂੰ ਵੀ ਬਰਾਮਦ ਕੀਤਾ ਹੈ। ਪੁਲਿਸ ਦੇ ਵੱਲੋਂ ਇਹ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ, ਜਿਸ ਦੇ ਲਈ ਪੁਲਿਸ ਨੂੰ ਕਈ ਘੰਟੇ ਮੁਸ਼ੱਕਤ ਵੀ ਕਰਨੀ ਪਈ ਅਤੇ ਸਿਵਲ ਵਰਦੀ ਦੇ ਵਿੱਚ ਪੁਲਿਸ ਨੇ ਇਸ ਪੂਰੀ ਕਾਰਵਾਈ ਨੂੰ ਅੰਜਾਮ ਦਿੱਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਂਚ ਅਧਿਕਾਰੀਆਂ ਨੇ ਦੱਸਿਆ ਕਿ ਇਸ ਨਵਜੰਮੇ ਬੱਚੇ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਤੋਂ ਪਿਛਲੇ ਦਿਨ ਚੋਰੀ ਕੀਤਾ ਗਿਆ ਸੀ, ਜਿਸ ਦੇ ਸੰਬੰਧ ਦੇ ਵਿੱਚ ਉੱਥੇ ਮਾਮਲਾ ਦਰਜ ਹੋਇਆ ਹੈ ਅਤੇ ਜਿਸ ਦੀ ਸੂਚਨਾ ਉਹਨਾਂ ਨੂੰ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਕਾਰਵਾਈ ਕਰਦੇ ਹੋਏ ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ।
ਕੀ ਨਾਮ ਕੀ ਤੇਰਾ?
ਭਾਜੀ, ਮੇਰਾ ਨਾਮ ਬੰਟੀ।
ਕਿੱਥੇ ਰਹਿਣਾ?
ਭਾਜੀ, ਵੈਸੇ ਤਾਂ ਕਲਾਨੌਰ ਦਾ ਰਹਿਣ ਵਾਲਾ ਮੈਂ।
ਤੇ ਜਿਹੜਾ ਤੇਰੇ ਤੇ ਐਲੀਗੇਸ਼ਨ ਲੱਗਾ ਹੈ ਕਿ ਮਤਲਬ ਤੂੰ ਬੱਚਾ ਕਿਡਨੈਪ ਕਰਕੇ ਆਇਆ ਅੰਮ੍ਰਿਤਸਰ ਤੋਂ, ਕੀ ਮਾਮਲਾ ਪੂਰਾ?
ਭਾਜੀ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਮੇਰੀ ਮਿਸਿਸ ਨੂੰ ਪਤਾ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ।
ਅੱਛਾ, ਤੇਰੀ ਮਿਸਿਸ ਨੇ ਤੇਰੀ ਮਿਸਿਸ ਨੂੰ ਪਤਾ?
ਭਾਜੀ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਕਿਉਂਕਿ ਮੈਂ
ਉਹ ਜਿਹੜਾ ਬੱਚਾ ਤੇਰੀ ਅ, ਮਿਸਿਸ, ਉਹ ਮਿਸਿਸ ਹੈ ਤੇਰੀ?
ਹਾਂਜੀ।
ਬੱਚਾ ਅ, ਮਤਲਬ ਕਿਹੜਾ ਹੈ ਉਹ? ਕਿੰਦਾ ਬੱਚਾ ਉਹ?
ਹਾਂਜੀ।
ਹੈਂ?
ਇਹ ਨਹੀਂ ਜੀ ਮੈਨੂੰ ਗੱਲ ਦਾ ਪਤਾ ਕਿਉਂਕਿ ਮੇਰੀ ਗੱਲ ਭਾਜੀ, ਇਸ ਗੱਲ ਦਾ ਨਹੀਂ ਜੀ ਮੈਨੂੰ ਪਤਾ। ਸੋ ਮੈਂ ਸੱਚ ਬੋਲ ਰਿਹਾ, ਉਹਨਾਂ ਨੂੰ ਪੁੱਛ ਲਓ ਕਿਉਂਕਿ ਜਿਹੜੀ ਵੀ ਗੱਲ ਦਾ ਮੈਨੂੰ ਪਤਾ ਮੈਂ ਤੁਹਾਨੂੰ ਦੱਸਤਾ।
ਬੱਚਾ ਕਿੱਥੋਂ ਲੈ ਕੇ ਆਏ ਹੋ ਹੁਣ? ਬੱਸ ਚੜ੍ਹ ਕੇ ਅੰਮ੍ਰਿਤਸਰ ਤੋਂ ਆਏ ਹੋ?
ਨਹੀਂ, ਆਪਾਂ ਚਰਚ ਗਏ ਸੀ, ਖਾਂਬੜਾ ਚਰਚ ਗਏ ਸੀ, ਚਰਚ ਗਏ ਸੀ ਖਾਂਬੜਾ।
ਚਰਚ ਗਏ ਸੀ?
ਹਾਂਜੀ।
ਤੇ ਤੁਸੀਂ ਇਹ ਕੰਮ ਕਰਦੇ ਹੋ?
ਭਾਜੀ, ਇਹ ਗੱਲ ਦਾ ਮੈਨੂੰ ਨਹੀਂ ਪਤਾ, ਮੇਰੀ ਗੱਲ ਦਾ ਵਾਈਫ ਨੂੰ ਪੁੱਛ ਲਓ।
ਦਿੱਤਾ ਸੀ ਤੁਹਾਨੂੰ ਬੱਚਾ?
ਭਾਜੀ, ਇਹ ਗੱਲ ਦਾ ਮੈਨੂੰ ਨਹੀਂ ਪਤਾ।
ਕਿੰਨੇ ਬੰਦੇ ਦਾ ਗੈਂਗ ਹੈ?
ਭਾਜੀ, ਇਹ ਗੱਲ ਦਾ ਮੈਨੂੰ
ਤੁਸੀਂ ਦੋ ਮਿੰਟ ਪਿੱਛੇ ਹੋ ਜਾਓ।
ਭਾਜੀ, ਇਹ ਗੱਲ ਦਾ ਮੈਨੂੰ ਨਹੀਂ ਪਤਾ।
ਮੈਂ ਸ਼ਿੰਗਾਰਾ ਸਿੰਘ ਐਸਆਈ।
ਅਸਰਾ ਜਿਹੜਾ ਫੜੇ ਜੇ, ਕੀ ਮਾਮਲਾ ਜੀ ਪੂਰਾ?
ਬੱਚਾ ਗੈਂਗ ਫੜਿਆ ਗਿਆ, ਕਿਹੜੇ ਥਾਣੇ ਵੱਲੋਂ ਸੀ ਪੁਲਿਸ ਆਈ ਸੀ?
ਇਹ ਬਸੰਤ ਪਾਰਕ ਸਾਡੀ ਚੌਂਕੀ ਆ, ਅ, ਸਦਰ ਸਦਰ ਦੀ ਆ।
ਹਾਂਜੀ। ਹਾਂਜੀ।
ਉੱਥੋਂ ਆਈ ਸੀਗਾ, ਉਹ ਪਿੱਛੇ ਲੱਗੀ ਟੀਮ ਉਹਨਾਂ ਦੀ ਤੇ ਉਹਨਾਂ ਨੇ ਇੱਥੇ ਉਹਨਾਂ ਦੇ ਪਿੱਛੇ ਆ ਕੇ ਇੱਥੋਂ ਰਾਉਂਡ ਅਪ ਗੱਡੀ ਕਰ ਲਈ ਆ। ਸਵਿਫਟ ਕਾਰ ਸੀਗਾ ਜਿਹੜੀ ਰਾਉਂਡ ਅਪ ਕੀਤੀ ਆ ਤੇ ਉਹਦੇ ਵਿੱਚ ਇੱਕ ਲੇਡੀ ਸੀਗਾ ਤੇ ਇੱਕ ਆਪਣੇ ਆਦਮੀ ਆ ਨਾਲ ਜਿਹੜਾ, ਉਹਦੀ ਵੀਡੀਓ ਵੀ ਉਦੋਂ ਦੀ ਵਾਇਰਲ ਹੋਈ ਆ ਜਿਹਦੇ ਵਿੱਚ ਉਹ ਦੋਨੇ ਜਣੇ ਆ ਰਹੇ ਆ ਵਿੱਚ ਉਹ।
ਲੱਗਦਾ ਵੀ Punjab ਪੁਲਿਸ ਦੀ ਇਹ ਜਿੱਤ ਹੋਈ ਹੈ ਵੀ ਜਿਹੜਾ ਇਹ ਗੈਂਗ ਫੜਿਆ?
ਨਹੀਂ, Punjab ਪੁਲਿਸ ਪਹਿਲਾਂ ਵੀ ਵਧੀਆ ਕੰਮ ਕਰ ਰਹੀ ਹੈ ਤੇ ਹੁਣ ਵੀ ਤੁਹਾਡੇ ਸਾਹਮਣੇ ਹੀ ਆ।
ਬੱਚਾ ਕਿੰਨੇ ਦਿਨਾਂ ਦਾ ਸੀ?
ਬੱਚਾ ਥੋੜੇ ਦਿਨਾਂ ਦਾ ਤਾਂ ਮੈਨੂੰ ਤਾਂ ਦਸ ਪੰਦਰਾਂ ਦਿਨ ਦਾ।
ਤੇ ਸਰ, ਬੱਚਾ ਸਹੀ ਸਲਾਮਤ ਹੈ?
ਬਿਲਕੁਲ ਠੀਕ ਹੈ ਬੱਚਾ ਜੀ।
ਸਰ, ਗੱਲ ਕਰੀਏ ਨਾ ਬੱਚਾ ਅ, ਮਤਲਬ ਜਿਵੇਂ ਇੰਚਾਰਜ ਸਾਹਿਬ ਨੇ ਦੱਸਿਆ ਸੀਗਾ ਕਿਡਨੈਪ ਕੀਤਾ ਹੈ। ਇਹ ਸਰ ਮਤਲਬ ਕਿ ਕੋਈ ਡਿਮਾਂਡ ਫਰੋਤੀ ਦੀ ਮੰਗ ਵੀ ਕੀਤੀ ਕਿਸੇ ਪਰਿਵਾਰ ਤੋਂ?
ਇਹਦੇ ਬਾਰੇ ਅਜੇ ਸਾਨੂੰ ਜਾਣਕਾਰੀ ਨਹੀਂ ਹੈਗੀ, ਇਹ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂ ਸਾਰਾ।
ਹੂੰ। ਸਰ, ਉਹਨਾਂ ਨੇ ਆਪਣੇ ਕੋਲ ਰੱਖਿਆ ਸੀ, ਅੱਗੇ ਸੇਲ ਕਰਨਾ ਹੀ ਹੈ?
ਨਹੀਂ, ਇਹਨਾਂ ਦੇ ਕੋਲ ਸੀਗਾ ਜੇ, ਉਹ ਤਾਂ ਇਨਵੈਸਟੀਗੇਸ਼ਨ ਸਾਰਾ ਅੱਗੇ ਆ ਜਾਊਗਾ ਨਾ, ਕੱਲ ਨੂੰ ਤੁਹਾਡੇ ਨਿਊਜ਼ ਦੇ ਵਿੱਚ ਆ ਜਾਊਗਾ ਜਿਹੜੀ ਵੀ ਅ, ਇਹਨਾਂ ਨੇ ਕੀਤਾ ਜੋ ਕੰਮ।
Thank you sir.
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।